ਔਰ ਜੋ ਜੋ ਐਨ ਐਚ ਏ ਦੀਆਂ ਕਮੀਆਂ ਨੇ, ਉਹ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ ਵੀ ਇੱਥੇ ਆਹ ਚੀਜ਼ ਦੀ ਕਮੀ ਆ, ਜਿੱਥੇ ਕਿ ਜਨਤਾ ਦੀ ਲੁੱਟ ਖਸੁੱਟ ਹੋ ਰਹੀ ਆ। ਔਰ ਇੱਥੇ ਆ ਕੇ ਵਿੱਚ ਵੜ ਕੇ ਇਹਨਾਂ ਦੇ ਕਾਫੀ ਕੋਈ ਪਤਾ ਲੱਗਦਾ ਕਿ ਲੁੱਟ ਖਸੁੱਟ ਕਿਹੜੇ ਤਰੀਕਿਆਂ ਨਾਲ ਕਰਦੇ ਆ। ਮੈਂ ਉਹੀ ਗੱਲ ਅੰਦਰ ਸਵਾਲ ਵੀ ਕੀਤਾ ਵੀ ਕੀ ਇੱਕ ਸੜਕ ਦਾ ਜਦੋਂ ਟੈਂਡਰ ਲਾਉਂਦੇ ਆ, ਉਹਨੂੰ ਉਹਦੇ ਪਾਰਟ ਬਾਈ ਪਾਰਟ ਕਰਦੇ ਆ ਵੀ ਆਹ ਟੈਂਡਰ ਆਹ ਲੱਗ ਗਿਆ ਜੀ, ਹੁਣ ਲੁੱਕ ਦਾ ਲੱਗ ਗਿਆ, ਹੁਣ ਇਹਦੇ ਉੱਪਰ ਬਜਰੀ ਦਾ ਲੱਗ ਗਿਆ, ਇਹਦੇ ਉੱਪਰ ਹੁਣ ਫਾਈਨਲ ਲੁੱਕ ਦਾ ਲੱਗ ਗਿਆ। ਜਿਹੜਾ ਇਹ ਕਹਿੰਦੇ ਵੀ ਇਹ ਨਜਾਇਜ਼ ਰੋਕਿਆ ਜੀ, ਸਾਨੂੰ ਤੀਹ ਲੱਖ ਪੈਂਤੀ ਕਰੋੜ ਸਾਨੂੰ ਦਿਓ, ਸਾਡਾ ਨੁਕਸਾਨ ਹੋ ਗਿਆ। ਜਿਹੜੀ ਜਨਤਾ ਇਹਨਾਂ ਦੀ ਵਜ੍ਹਾ ਕਰਕੇ ਮਰਦੀ ਆ, ਐਨ ਐਚ ਏ ਦੀ ਵਜ੍ਹਾ ਕਰਕੇ, ਉਹਦੀ ਭਰਪਾਈ ਕੌਣ ਕਰੂਗਾ?
National Highway Authority of India ਵੱਲੋਂ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਲਾਡੋਵਾਲ ਟੋਲ ਪਲਾਜ਼ਾ ਤੇ ਟੋਲ ਟੈਕਸ ਦੀ ਵੱਧ ਵਸੂਲੀ ਦਾ ਦੋਸ਼ ਲਾਉਂਦਿਆਂ ਕਿਸਾਨਾਂ ਵੱਲੋਂ ਟੋਲ ਪਲਾਜ਼ਾ ਪਿਛਲੇ ਇੱਕ ਮਹੀਨੇ ਤੋਂ ਟੋਲ ਟੈਕਸ ਦੀ ਵਸੂਲੀ ਰੋਕਣ ਖਿਲਾਫ National Highway Authority of India ਵੱਲੋਂ ਲਗਾਈ ਪਟੀਸ਼ਨ ਦੇ ਮਾਮਲੇ ਵਿੱਚ ਕਿਸਾਨ ਤੇਈ ਜੁਲਾਈ ਨੂੰ ਅਦਾਲਤ ਵਿੱਚ ਆਪਣਾ ਪੱਖ ਰੱਖਣਗੇ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਉਹਨਾਂ ਵੱਲੋਂ ਹੋਰ ਕੀ ਕਿਹਾ ਗਿਆ।
ਦੇਖੋ, ਅੱਜ ਜਿਹੜੀ ਟੋਲ ਬੰਦ ਹੋਣ ਤੋਂ ਬਾਅਦ 'ਚ, ਤੀਹ ਜੂਨ ਤੋਂ ਬਾਅਦ ਸਾਡੀ ਪ੍ਰਸ਼ਾਸਨ ਨਾਲ ਦੂਜੀ ਮੀਟਿੰਗ ਸੀਗੀ ਔਰ ਜੋ ਜੋ ਐਨ ਐਚ ਏ ਦੀਆਂ ਕਮੀਆਂ ਨੇ, ਉਹ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ ਵੀ ਇੱਥੇ ਆਹ ਚੀਜ਼ ਦੀ ਕਮੀ ਆ, ਜਿੱਥੇ ਕਿ ਜਨਤਾ ਦੀ ਲੁੱਟ ਖਸੁੱਟ ਹੋ ਰਹੀ ਆ। ਔਰ ਇੱਥੇ ਆ ਕੇ ਵਿੱਚ ਵੜ ਕੇ ਇਹਨਾਂ ਦੇ ਕਾਫੀ ਕੋਈ ਪਤਾ ਲੱਗਦਾ ਕਿ ਲੁੱਟ ਖਸੁੱਟ ਕਿਹੜੇ ਤਰੀਕਿਆਂ ਨਾਲ ਕਰਦੇ ਆ। ਬੜੇ ਢੰਗ ਤਰੀਕੇ ਜੇ ਅਪਣਾਏ ਹੋਏ ਇਹਨਾਂ ਨੇ ਵੀ ਲੋਕਾਂ ਦੀ ਜੇਬ ਕਿਵੇਂ ਵੱਢਣੀ ਆ। ਦੋ ਹਜ਼ਾਰ ਅੱਠ ਦੇ ਦੋ ਹਜ਼ਾਰ ਨੌ 'ਚ ਜਦੋਂ ਅਵਾਰਡ ਹੋਇਆ, ਮੈਂ ਉਹੀ ਗੱਲ ਅੰਦਰ ਸਵਾਲ ਵੀ ਕੀਤਾ ਵੀ ਕੀ ਇੱਕ ਸੜਕ ਦਾ ਜਦੋਂ ਟੈਂਡਰ ਲਾਉਂਦੇ ਆ, ਉਹਨੂੰ ਉਹਦੇ ਪਾਰਟ ਬਾਈ ਪਾਰਟ ਕਰਦੇ ਆ ਵੀ ਆਹ ਟੈਂਡਰ ਆਹ ਲੱਗ ਗਿਆ ਜੀ, ਹੁਣ ਲੁੱਕ ਦਾ ਲੱਗ ਗਿਆ, ਹੁਣ ਇਹਦੇ ਉੱਪਰ ਬਜਰੀ ਦਾ ਲੱਗ ਗਿਆ, ਇਹਦੇ ਉੱਪਰ ਹੁਣ ਫਾਈਨਲ ਲੁੱਕ ਦਾ ਲੱਗ ਗਿਆ। ਇਹ ਕਹਿੰਦੇ ਜੀ ਇਹ ਜਿਹੜਾ ਟੋਲ ਵਧਾਇਆ ਜਾਂਦਾ, ਇਹ ਜਿਹੜੀ ਨਵੀਂ ਬਣਦੀ ਕੋਈ ਚੀਜ਼ ਉਹਦਾ ਵਿੱਚ ਐਡ ਕੀਤਾ ਜਾਂਦਾ। ਅਤੇ ਜਦੋਂ ਪਹਿਲਾਂ ਹੀ ਤੁਸੀਂ ਰੋਡ ਜਿੱਦਣ ਸ਼ੁਰੂ ਕੀਤਾ, ਉਦਣ ਸਾਰਾ ਹੀ ਕਿਉਂ ਨਹੀਂ ਕੀਤਾ ਵੀ ਇੱਕ ਵਾਰੀ ਜਿਹੜੀ ਕੰਪਨੀ ਨੂੰ ਠੇਕਾ ਦਿੱਤਾ ਉਹਦੇ ਕੋਲ ਸਾਰੇ ਕੰਮ ਕਿਉਂ ਨਹੀਂ ਕਰਾਏ? ਔਰ ਉਹਦੇ ਕੋਲ ਸਾਰੇ ਕੰਮ ਕਰਾ ਕੇ ਤੁਸੀਂ ਜਿਹੜਾ ਟੋਲ ਲਾਇਆ, ਕੀ ਅੱਜ ਬਾਰ-ਬਾਰ ਟੋਲ ਨੂੰ ਕਿਉਂ ਵਧਾ ਰਹੇ ਆ ਔਰ ਕਿਉਂ ਬਾਰ-ਬਾਰ ਤੁਸੀਂ ਲੋਕਾਂ ਦੇ ਉੱਤੇ ਬੋਝ ਪਾ ਰਹੇ ਆ? ਇਹੋ ਜਿਹਾ ਸਿਸਟਮ ਇਹਨਾਂ ਦਾ ਬਣਿਆ ਹੈਗਾ, ਜਿਸ ਕਾਰਨ ਅੱਜ ਲੋਕ ਪਰੇਸ਼ਾਨ ਹੋ ਰਹੇ ਆ। ਇਹ ਦੋ ਸੌ ਇਕਾਨਵੇਂ ਪੁਆਇੰਟ ਇੱਕ ਕਿਲੋਮੀਟਰ ਦਾ ਰੋਡ ਆ ਇਹ, ਔਰ ਤਿੰਨ ਟੋਲ ਨੇ। ਜਿਹੜੇ ਦੂਜੇ ਟੋਲ ਨੇ ਉਹਨਾਂ ਦੇ ਰੇਟ ਬਹੁਤ, ਜਿਵੇਂ ਕਰਨਾਲ ਆ ਇੱਕ ਸੌ ਪਚਵੰਜਾ ਤੋਂ ਇੱਕ ਸੌ ਪਚਾਸੀ ਹੋਇਆ, ਸਾਡਾ ਇੱਕ ਸੌ ਪਚਵੰਜਾ ਤੋਂ ਇੱਕ ਸੌ ਪੈਂਹਠ ਤੋਂ ਦੋ ਸੌ ਵੀਹ ਹੋਇਆ ਔਰ ਸਾਰੇ ਦਾ ਸਾਰਾ ਬੋਝ ਲੁਧਿਆਣਾ ਵਾਸੀਆਂ 'ਤੇ ਪਾਤਾ, ਜਦੀ ਕਿ ਡਿਵਾਈਡ ਨਹੀਂ ਕੀਤਾ ਗਿਆ। ਇਹਦੇ ਕਈ ਹੱਲ ਨੇ, ਜੇ ਗੌਰਮੈਂਟ ਕੱਢਣਾ ਚਾਹਵੇ ਤਾਂ ਡਿਵਾਈਡ ਕਰਕੇ ਵੀ ਕੱਢ ਸਕਦੀ ਆ। ਇਹਦਾ
ਹਾਲ ਦੀ ਫਿਲਹਾਲ ਅੱਜ ਦੀ ਮੀਟਿੰਗ ਦਾ ਕੀ ਸਿੱਟਾ ਨਿਕਲਿਆ?
ਅੱਜ ਦੀ ਮੀਟਿੰਗ 'ਚ ਇਹੀ ਵਿਚਾਰ ਉਹਨਾਂ ਨੂੰ ਦੱਸਿਆ, ਭਾਈ ਇਹਦਾ ਹੱਲ ਕੱਢੋ, ਇਹ ਰੋ ਇਹ ਟੋਲ ਦੇ ਰੇਟ ਘਟਣਗੇ ਤਾਂ ਟੋਲ ਚੱਲੂਗਾ ਔਰ ਟੋਲ ਵਰਨਾ ਨਹੀਂ ਚੱਲਣਾ ਹੈਗਾ।
ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਨੇ ਤੇ ਤੇ ਇਸ ਤੋਂ ਬਾਅਦ ਵੀ ਮੀਟਿੰਗ ਰੱਖੀ ਜਾਊਗੀ ਜਾਂ ਕੁਝ ਅੱਗੇ
ਇਹ ਸਾਡੀ ਦੂਜੀ ਮੀਟਿੰਗ ਆ।
ਕੁਛ ਤੁਸੀਂ ਅੱਗੇ
ਤੇਈ ਤੇਈ ਤਰੀਕ ਨੂੰ ਹਾਈ ਕੋਰਟ ਦੇ ਵਿੱਚ ਸਾਡੇ ਵਕੀਲ ਸਾਹਿਬ ਪੇਸ਼ ਹੋਣਗੇ।
ਰਣਨੀਤੀ ਨਵੀਂ ਤਿਆਰ ਕੀਤੀ ਜਾਊਗੀ?
ਜੋ ਇਹਨਾਂ ਦੀਆਂ ਕਮੀਆਂ ਨੇ, ਜੋ ਉਹਦੀਆਂ ਵੀਡੀਓ ਫੁਟੇਜ ਨੇ, ਜਿਹੜੇ ਉਹਨਾਂ ਦੇ ਪੇਪਰ ਵਰਕ ਆ, ਉਹ ਅਸੀਂ ਟੋਟਲ ਕੰਪਲੀਟ ਕਰਕੇ ਦੇ ਰਹੇ ਹਾਂ ਕਿ ਇਹਨਾਂ ਨੂੰ ਉੱਥੇ ਹਾਈ ਕੋਰਟ ਵੱਲੋਂ ਜਿਹੜੀ ਹੈਗੀ ਆ ਵੀ ਜਿਹੜਾ ਇਹ ਕਹਿੰਦੇ ਵੀ ਇਹ ਨਜਾਇਜ਼ ਰੋਕਿਆ ਜੀ, ਸਾਨੂੰ ਪ ਤੀਹ ਲੱਖ ਪੈਂ ਪੈਂਤੀ ਕਰੋੜ ਸਾਨੂੰ ਦਿਓ, ਸਾਡਾ ਨੁਕਸਾਨ ਹੋ ਗਿਆ। ਪਰ ਜਨਤਾ ਦਾ ਨੁਕਸਾਨ ਜਿਹੜਾ ਹੋ ਰਿਹਾ, ਐਸ ਐਚ ਓ ਸਾਹਿਬ ਨੇ ਪੁੱਛਿਆ, ਥੱਲੇ ਏ ਸੀ ਪੀ ਸਾਹਿਬ ਨੇ ਪੁੱਛਿਆ ਵੀ ਉੱਦਣ ਦੇ ਕਿੰਨੇ ਬੰਦੇ ਮਰੇ ਆ ਇਹਨਾਂ ਦੀ ਵਜ੍ਹਾ ਕਰਕੇ, ਉਹਨੇ ਕਿਹਾ ਉੱਦਣ ਦੇ ਦੋ ਫੇਰ ਮਰ ਗਏ।
ਉਸ ਦਾ ਚੈਲੰਜ ਕੀਤਾ ਜਾਊਗਾ,
ਜਿਹੜੀ ਜਨਤਾ ਇਹਨਾਂ ਦੀ ਵਜ੍ਹਾ ਕਰਕੇ ਮਰਦੀ ਆ, ਐਨ ਐਚ ਏ ਦੀ ਵਜ੍ਹਾ ਕਰਕੇ, ਉਹਦੀ ਭਰਪਾਈ ਕੌਣ ਕਰੂਗਾ? ਕਿੱਥੇ ਹੋਊਗੀ ਉਹਦੀ ਭਰਪਾਈ? ਇੱਕ ਬੱਸ ਦੋ ਹਜ਼ਾਰ ਤੇਰਾਂ ਦੇ ਵਿੱਚ ਸਰਹੰਦ ਨਹਿਰ 'ਚ ਗਿਰਦੀ ਆ, ਸਤਾਈ ਬੰਦੇ ਮਰ ਜਾਂਦੇ ਆ, ਐਨ ਐਚ ਏ ਦੀ ਗਲਤੀ, ਕੰਪਨੀ ਦੀ ਗਲਤੀ, ਉਹਦੀ ਭਰਪਾਈ ਕੌਣ ਕਰੂਗਾ? ਠੀਕ ਹੈ ਨਾ? ਇਹਨਾਂ ਦੀ ਤਾਂ ਭਰਪਾਈ ਇੱਕ ਸਰਕਾਰ ਤੋਂ ਦੂਜੀ ਸਰਕਾਰ ਦੇ ਗਲ ਗੂਠਾ ਦੇ ਕੇ ਲੈ ਲੈਣਗੇ, ਅਤੇ ਜਿਹਦੇ ਜਿਹਦਾ ਪਰਿਵਾਰ ਦਾ ਪਰਿਵਾਰ ਜੀ ਜੀ ਮਰ ਰਹੇ ਨੇ ਇਹਨਾਂ ਦੀਆਂ ਗਲਤੀਆਂ ਕਾਰਨ, ਉਹਨਾਂ ਦੀ ਭਰਪਾਈ ਕੌਣ ਕਰੂਗਾ? ਰੌਲਾ ਇਸ ਗੱਲ ਦਾ।
ਇਸ ਨੂੰ ਚੈਲੰਜ ਕੀਤਾ, ਇਸ ਚੀਜ਼ ਨੂੰ ਚੈਲੰਜ ਕੀਤਾ ਜਾਊਗਾ।
ਅਸੀਂ ਚੈਲੰਜ ਕੀਤਾ ਜਾਊਗਾ ਇਹਦਾ, ਬਿਲਕੁਲ ਚੈਲੰਜ ਕਰਾਂਗੇ ਇਹਦਾ।
ਪ੍ਰਸ਼ਾਸਨ ਨੇ ਕੀ ਕੁਝ ਕਿਹਾ ਬਈ?
ਤੇ ਹੁਣ ਰੋਕਿਆ ਹੋਇਆ
ਪ੍ਰਸ਼ਾਸਨ ਨੇ ਕਿਹਾ ਵੀ ਠੀਕ ਆ, ਅਸੀਂ ਜਿਹੜੀ ਤੁਸੀਂ ਅੱਜ ਦੇ ਚੱਲੇ ਆ ਸਾਨੂੰ ਸਾਰਾ ਚਿੱਠਾ ਇਹਨਾਂ ਦਾ ਕੱਢ ਕੇ ਇਹਨੂੰ ਅਸੀਂ ਅੱਗੇ ਭੇਜ ਰਹੇ ਹਾਂ ਔਰ ਅੱਗੇ ਭੇਜ ਕੇ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਾਂਗੇ।
ਐਨ ਐਚ I ਦਾ ਕੋਈ ਅਧਿਕਾਰੀ ਆਇਆ?
ਤੁਹਾਡੇ ਕੀ
ਆਇਆ ਸੀ ਜੀ ਇੱਕ ਐਨ ਐਚ ਈ ਦਾ, ਉਹ
ਉਹਨਾਂ ਨਾਲ ਗੱਲਬਾਤ ਹੋਈ ਕੋਈ?
ਨਹੀਂ ਨਹੀਂ, ਉਹਦੇ ਪੱਲੇ ਕੁਛ ਨਹੀਂ ਜੀ।
ਜਿਹੜੇ ਸੌ ਦੇ ਪੱਲੇ ਹੈ ਨਹੀਂ, ਇਹਨਾਂ ਨੂੰ ਪਤਾ ਪੁਤਾ ਕਾਹੇ ਦਾ ਨਹੀਂ, ਜਿੰਨੇ ਵੀ ਇੱਥੇ ਆਉਂਦੇ ਆ ਇਹ ਪਤਾ ਨਹੀਂ ਕਿੱਥੋਂ ਇਹਨਾਂ ਨੇ ਰੱਖੇ ਹੋਏ ਆ, ਜਿਨ੍ਹਾਂ ਨੂੰ ਕੋਈ ਉਹ ਅੱਗੋਂ ਪੁੱਛ ਕੇ ਗੱਲ ਕਰਦੇ ਆ, ਉਹਨੂੰ ਟੋਲ ਪਲਾਜ਼ਿਆਂ ਦੇ ਰੇਟ ਨਹੀਂ ਪਤਾ ਹੈਗੇ।
ਜੇ ਤੇ ਪ੍ਰਸ਼ਾਸਨ ਨੇ ਕਿਹਾ ਕਿ ਬਾਈ ਤੇ ਤੁਸੀਂ ਖੋਲ੍ਹਣਾ ਟੋਲ ਪਲਾਜ਼ਾ, ਕੋਈ ਅਜਿਹੀ ਗੱਲ ਵੀ ਹੋਈ ਹੈ ਕਿ ਖੋਲ੍ਹਣਾ ਜਾਂ ਜਾਂ ਕੋਰਟ ਦੇ ਆਰਡਰ ਕੋਈ ਆਏ ਜਾਂ ਖੋਲ੍ਹਣਾ ਪੈਣਾ, ਕੋਈ ਅਜਿਹੀ ਗੱਲ ਹੋਈ ਤੁਹਾਡੇ ਨਾਲ?
ਹਾਂ ਦੇਖੋ ਜੀ, ਇੱਥੇ ਉਹ ਅਧਿਕਾਰੀ ਆਵੇ ਜਿਸ ਅਧਿਕਾਰੀ ਕੋਲੇ ਪਾਵਰ ਹੋਵੇ ਵੀ ਮੈਂ ਬੈਠ ਕੇ ਇੱਥੇ ਇੱਕ ਫੈਸਲਾ ਕਰ ਸਕਦਾ। ਦੂਜੇ ਦੇ ਥੱਲੇ ਵਾਲੇ ਜਿਨ੍ਹਾਂ ਨੇ ਪੁੱਛ ਕੇ ਉੱਤੋਂ ਗੱਲ ਕਰਨੀ, ਉਹ ਕੀ ਫੈਸਲਾ ਲੈਣਗੇ ਸਾਡੇ ਨਾਲ? ਔਰ ਸਾਡੇ ਡੀ ਸੀ ਸਾਹਿਬ ਤੇ ਸਿਰਫ ਵਿੱਚ ਸਾਡਾ ਫੈਸਲਾ ਕਰਾਉਣ 'ਚ ਨੇ, ਮੀਡੀਓਕਰ ਨੇ ਉਹ ਉਹ ਉਹ
ਇਹ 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 ਫੈਸਲਾ ਵੀ ਉਨੀ ਦੇਰ ਹੀ ਹੋਊਗਾ ਜਿੰਨੀ ਦੇਰ ਸੁਪਰੀਮ ਕੋਰਟ 'ਚ ਕੇਸ ਨਹੀਂ ਹੋ ਜਾਂਦਾ, ਹਾਈ ਕੋਰਟ ਦੇ ਵਿੱਚ, ਸੌਰੀ।
ਆਹੋ ਇਹ ਫਿਲਹਾਲ ਤੇ ਹੁਣ ਜਦੋਂ ਅਸੀਂ ਚਲੇ ਹੀ ਗਏ, ਪਹਿਲਾਂ ਸਾਡਾ ਇਹ ਫੈਸਲਾ ਵੀ ਨਹੀਂ ਹਾਈ ਕੋਰਟ ਨਹੀਂ ਜਾਵਾਂਗੇ, ਪਰ ਕਿਤੇ ਨਾ ਕਿਤੇ ਇਹ ਹੋ ਸਕਦਾ ਵੀ ਪੰਜਾਬ ਸਰਕਾਰ ਪੂਰਾ ਜਵਾਬ ਨਾ ਦੇ ਸਕੇ, ਪੂਰੇ ਪੇਪਰ ਨਾ ਦੇ ਸਕੇ, ਪੂਰਾ ਉਹਦਾ ਪ੍ਰੋਪਰ ਨਾ ਦੱਸ ਸਕੇ। ਫਿਰ ਅਸੀਂ ਜਿਹੜੇ ਸਾਡੇ ਨਾਲ ਵਕੀਲ ਸਾਹਿਬ ਸੀਗੇ, ਉਹਨਾਂ ਨੇ ਕਿਹਾ ਵੀ ਅਸੀਂ ਇਸ ਕੇਸ ਨੂੰ ਕਰਾਂਗੇ ਜੀ। ਅੱਜ ਉਹਨਾਂ ਨੇ ਸਾਡੀ ਐਪਲੀਕੇਸ਼ਨ ਮੂਵ ਕਰਤੀ ਆ ਵੀ ਅਸੀਂ ਇਹਦੇ 'ਚ ਪਾਰਟੀ ਬਣਨਾ ਚਾਹੁੰਦੇ ਹਾਂ, ਔਰ ਉਹ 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 ਇਸ ਮੰਗਲਵਾਰ ਦੀ ਤਰੀਕ ਆ, ਮੰਗਲਵਾਰ ਨੂੰ ਅਸੀਂ ਜਾਵਾਂਗੇ ਜੀ ਉੱਥੇ ਸਾਰੇ, ਔਰ ਬਕਾਇਦਾ ਅਸੀਂ ਆਪ ਵੀ ਖੜ੍ਹੇ ਹੋ ਕੇ ਕਰਾਂਗੇ।
ਦਾਸ ਦਾ ਨਾਮ ਜੀ ਇੰਦਰਵੀਰ ਸਿੰਘ ਕਾਦੀਆਂ ਜੀ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ।
ਜੀ ਬਿਲਕੁਲ ਜੀ, ਮੀਟਿੰਗ ਦਾ ਸਿੱਟਾ ਇਹੀ ਕੱਢਿਆ ਵਾ ਵੀ ਜਿਹੜੇ ਮੈਂ ਉੱਥੇ ਇੱਕ ਸਵਾਲ ਰੱਖਿਆ ਸੀਗਾ ਵੀ ਜਿਹੜੇ ਐਕਸੀਡੈਂਟਸ ਹੋ ਰਹੇ ਆ, ਉੱਥੇ ਐਸ ਐਚ ਓ ਲਾਡੋਵਾਲ ਨੂੰ ਸਵਾਲ ਕੀਤਾ ਮੈਂ ਵੀ ਉਹ ਦੱਸਿਆ ਜਾਵੇ ਵੀ ਉਹ ਜਿਹੜੇ ਐਕਸੀਡੈਂਟ ਆ ਉਹ ਕਿੱਦਾਂ ਹੋਏ ਨੇ। ਉਹ ਰੋਡ 'ਚ ਵੱਡੇ ਟੋਏ ਕਾਰਨ ਉਹ ਉਹ ਮੰਨ ਗਏ ਨੇ, ਉਹ ਕਹਿੰਦੇ ਵੀ ਬਿਲਕੁਲ ਹੋਏ ਆ ਐਕਸੀਡੈਂਟ, ਉਹ ਰੋਜ਼ ਆਪਣੇ ਲੋਕ ਮਰ ਰਹੇ ਆ ਅਤੇ ਇਹ ਪੈਚ ਵਰਕ ਵੀ ਨਹੀਂ ਕਰ ਰਹੇ ਕਰੋੜਾਂ ਰੁਪਈਆ ਲੈ ਕੇ। ਆਪਾਂ ਕਹਿ ਦਿੰਦੇ ਪੈਚ ਵਰਕ ਦਾ ਲੈ ਰਹੇ ਆ ਇੰਨੇ ਕਰੋੜਾਂ ਰੁਪਈਆ, ਸੋ ਇਹ ਉਹ ਪੈਚ ਵਰਕ ਵੀ ਕਰ ਨਹੀਂ ਰਹੇ। ਸੋ ਉਹ ਜਿਹਦੇ ਕਰਕੇ ਆਮ ਬੰਦਿਆਂ ਦੀ ਆਪਣੀ ਆਪਣੇ ਜੇਬ 'ਚੋਂ ਪੈਸਾ ਦੇ ਰਹੇ ਆ ਔਰ ਆਮ ਲੋਕ ਮਰ ਰਹੇ, ਐਕਸੀਡੈਂਟਸ ਰੋਜ਼ ਹੋ ਰਹੇ ਆ। ਸੋ ਅਸੀਂ ਪੰਜਾਬ ਸਰਕਾਰ ਨੂੰ ਵੀ ਔਰ ਸੀ ਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਸਾਡੀ ਲੋੜ ਆ, ਅਸੀਂ ਸਾਰਾ ਡਾਟਾ ਇਕੱਠਾ ਕਰਕੇ ਉਹਨਾਂ ਨੂੰ ਦੇਣ ਨੂੰ ਵੀ ਤਿਆਰ ਆ। ਅਸੀਂ ਕੋਰਟ ਦੇ ਵਿੱਚ ਵੀ ਗਏ ਹਾਂ ਅਤੇ ਉਹ ਆਪਣਾ ਵਧੀਆ ਪੱਖ ਰੱਖਣ ਤਾਂ ਕਿ ਜਿਹੜਾ ਆਹ ਲੋਕੀ ਪਰੇਸ਼ਾਨ ਨੇ, ਅਸੀਂ ਉਹਨਾਂ ਦੇਖੋ ਆਵਾਮ ਪਰੇਸ਼ਾਨ ਆ ਤਾਂ ਸੀ ਐਮ ਨੂੰ ਚਾਹੀਦਾ ਵੀ ਉਹ ਆਪਣਾ ਪੱਖ ਤਕੜਾ ਹੋ ਕੇ ਰੱਖੇ ਔਰ ਜਿਹੜਾ ਸੂਬੇ ਦਾ ਪੈਸਾ ਲੋਕਾਂ ਦੀ ਜੇਬ 'ਚ ਜਾ ਰਿਹਾ, ਜਿਹੜੇ ਲੋਕ ਲੁੱਟ ਕੇ ਲੈ ਕੇ ਜਾ ਰਹੇ ਆ, ਉਹਨਾਂ ਦੀ ਜੇਬਾਂ 'ਚੋਂ ਕੱਢ ਕੇ ਉਹ ਜਾਂਚ ਕਰਕੇ ਉਹ ਸੂਬੇ ਕੋਲ ਵਾਪਸ ਆਵੇ।